ਸਰਦੂਲ ਸਾਹਿਬ ਨਾਲ ਜਦੋਂ ਤੁਸੀਂ ਗਾਉਣਾ ਸ਼ੁਰੂ ਕੀਤਾ ਤਾਂ ਤੁਹਾਡੀ ਪਹਿਲੀ ਮੁਲਾਕਾਤ, ਤੁਸੀਂ ਵੈਸੇ ਬਹੁਤ ਵਾਰ ਇਹਦੇ ਬਾਰੇ ਦੱਸਿਆ ਹੈ ਨਾ, ਪਰ ਉਹ ਤੁਹਾਡੀ ਜਦੋਂ ਤੁਸੀਂ ਪਹਿਲੀ ਵਾਰੀ ਉਹਨਾਂ ਨੂੰ ਮਿਲੇ ਸੀ, ਹੈ ਨਾ, ਆਪਾਂ ਜਦੋਂ ਕਹਿੰਦੇ ਆ ਵੀ ਕਿਸੇ ਇਨਸਾਨ ਨੂੰ ਜਦੋਂ ਆਪਾਂ ਪਹਿਲੀ ਵਾਰੀ ਮਿਲਦੇ ਆ, ਵੀ ਕਹਿੰਦੇ ਨੇ ਇੱਕ ਕੋਟ ਵੀ ਹੈ ਇੰਗਲਿਸ਼ ਦਾ, first impression is the last impression, ਹੈ ਨਾ?
ਹਾਂਜੀ ਹਾਂਜੀ ਜੀ।
ਤੁਹਾਡਾ ਉਹਨਾਂ ਤੇ ਇਹੋ ਜਿਹਾ, ਉਹਨਾਂ ਦਾ ਤੁਹਾਡੇ ਤੇ ਇਹੋ ਜਿਹਾ ਕੀ ਪ੍ਰਭਾਵ ਪਿਆ ਜਾਂ ਕਿਹੜੀ ਚੀਜ਼ ਸੀ ਜਿਹੜੀ ਤੁਹਾਨੂੰ ਲੱਗਿਆ ਵੀ ਕੋਈ ਕਨੈਕਸ਼ਨ ਤਾਂ ਸਾਡਾ ਹੈਗਾ?
ਐਕਚੁਅਲੀ ਜਦੋਂ ਮੈਂ ਮਿਲੀ ਆ ਉਹਨਾਂ ਨੂੰ ਪਹਿਲੀ ਵਾਰੀ, ਸਾਰਿਆਂ ਨੂੰ ਪਤਾ ਮੈਂ ਕਿੱਥੇ ਕਿਵੇਂ ਮਿਲੀ ਸੀ, ਖੰਨੇ ਹੀ ਖੰਨੇ ਹੀ ਮਿਲੀ ਸੀਗੀ।
ਹੂੰ।
ਖੰਨੇ ਦੇ ਨਾਲ ਪਿੰਡ ਹੈਗਾ ਬਲਾਲਾ, ਸਮਰਾਲੇ ਨੂੰ ਜਦੋਂ ਜਾਈਦਾ ਨਾ ਉੱਥੇ ਰਸਤੇ 'ਚ ਆਉਂਦਾ ਹੈ, ਖੰਨਾ ਏਰੀਆ ਹੀ ਪੈ ਜਾਂਦਾ ਹੈ।
ਹਾਂਜੀ। ਹਾਂਜੀ।
ਪਹਿਲਾਂ ਤਾਂ ਉਹਨਾਂ ਦੇ ਬ੍ਰਦਰ ਮਿਲੇ ਤੇ ਫਿਰ ਉਹਨਾਂ ਨੇ ਦੱਸਿਆ ਵੀ ਉਹ ਵੀ ਸਰਦੂਲ ਦੇ ਨਾਲ ਤੁਸੀਂ ਪ੍ਰੋਗਰਾਮ ਕਰਨਾ, ਸਟੇਜ 'ਤੇ ਗਾਉਣਾ। ਫਿਰ ਜਦੋਂ ਉਹਨਾਂ ਨੂੰ ਮੈਂ ਮਿਲੀ ਨਾ, ਤੇ ਮਤਲਬ ਕਿ ਵੀ ਉਹਨਾਂ ਨੂੰ ਮਿਲਦੇ ਸਾਰ ਮੈਂ ਕੋਈ ਉਹਨਾਂ ਦਾ ਚਿਹਰਾ ਨਹੀਂ ਦੇਖਿਆ, ਕੋਈ ਉਹਨਾਂ ਨੂੰ ਦੇਖਿਆ ਨਹੀਂ ਹੈਗਾ ਵੀ ਬੰਦੇ ਦਾ ਕੀ ਕਿਵੇਂ ਦਾ ਹੈ, ਕੀ ਆ।
ਹੂੰ।
ਪਰ ਇੱਕਦਮ ਉਹਨਾਂ ਦੇ ਕੋਲ ਜੇ ਮੈਂ ਗਈ, ਉਹਨਾਂ ਨੂੰ ਆਏ ਉਹਨਾਂ ਦੇ ਕੋਲ ਜਾ ਕੇ ਮਹਿਸੂਸ ਹੋਇਆ ਕਿ ਮੈਂ ਇਹਨੂੰ ਜਾਣਦੀ ਹਾਂ, ਵੀ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ, ਵੀ ਇਹ ਤਾਂ ਮੇਰੀ ਰੂਹ ਨੂੰ ਕੁਛ ਹੋਇਆ, ਕੁਛ ਅੰਦਰ ਨਾ ਜਿਵੇਂ ਮੈਂ ਫੀਲ ਕਰ ਸਕਦੀ, ਮੈਂ ਦੱਸ ਨਹੀਂ ਸਕਦੀ, ਮੇਰੇ ਕੋਲ ਸ਼ਬਦ ਨਹੀਂ ਹੈਗੇ ਉਹ ਵੀ ਮੈਂ ਵੀ ਕਿਸ ਉਹਦੇ ਹਿਸਾਬ ਨਾਲ ਦੱਸਾਂ।
ਹੂੰ। ਹੂੰ। ਬਿਲਕੁਲ। ਹੂੰ।
ਬਸ ਅੰਦਰ ਨਾ ਇੱਕ ਫੀਲ ਹੋਇਆ ਵੀ ਮੈਂ ਪਤਾ ਨਹੀਂ ਕਿੰਨੇ ਕੁ ਜਨਮਾਂ ਬਾਅਦ ਇਹਨੂੰ ਮਿਲ ਰਹੀ ਹਾਂ। ਜਿਵੇਂ ਬੰਦਾ ਨਹੀਂ ਕੋਈ ਬਹੁਤ ਸਾਲਾਂ ਬਾਅਦ ਕਿਸੇ ਨੂੰ ਮਿਲਦਾ ਹੈ, ਖੋਏ ਜਾਂਦਾ ਕਿਤੇ, ਤੁਹਾਡਾ ਕੋਈ ਬਹੁਤ ਪਿਆਰਾ ਹੋਵੇ, ਤੁਹਾਡੀ ਕਦੇ ਗੱਲ ਵੀ ਨਾ ਹੋਈ ਹੋਵੇ, ਤੁਸੀਂ ਬਹੁਤ ਸਾਲਾਂ ਬਾਅਦ ਤੁਹਾਡੇ ਸਾਹਮਣੇ ਅਚਾਨਕ ਆ ਜਾਵੇ ਤਾਂ ਤੁਸੀਂ ਕਿੱਦਾਂ ਹੋ ਜਾਓਗੇ?
ਹੂੰ। ਹੂੰ। ਹਾਂਜੀ।
ਬਸ ਇੱਦਾਂ ਹੋ ਗਈ ਇੱਕਦਮ ਵੀ ਹੈਂ ਇਹ ਕਿੱਥੇ ਸੀਗੇ ਇੰਨੀ ਦੇਰ ਤੋਂ, ਹਾਏ ਅਸੀਂ ਕਿੰਨੀ ਦੇਰ ਬਾਅਦ ਮਿਲੇ।
ਹੂੰ।
ਉਹ ਕੁਛ ਅੰਦਰ ਨਾ ਤਰੰਗਾਂ ਜਿਹੀਆਂ ਛਿੜੀਆਂ, ਇੱਕ ਅੰਦਰ ਰੂਹਾਨੀਅਤ ਜਾਗੀ, ਸਾਰਾ ਕੁਝ ਦੁਨੀਆ ਸਾਰੀ ਸੋਹਣੀ ਸੋਹਣੀ ਲੱਗਣ ਲੱਗ ਗਈ। ਇੱਦਾਂ ਲੱਗਿਆ ਕਿ ਮੈਂ ਹਮੇਸ਼ਾ ਨਾ ਜਦੋਂ ਤੋਂ ਮੈਂ ਆਪਣੀ ਹੋਸ਼ ਸੰਭਾਲੀ ਸੀਗੀ ਅਤੇ ਮੈਂ ਜਦੋਂ ਸ਼ਾਮ ਪੈਂਦੀ ਸੀ ਨਾ, ਸ਼ਾਮ ਦਾ ਟਾਈਮ ਹੁੰਦਾ ਸੀਗਾ, ਸੂਰਜ ਛਿਪਦਾ ਸੀਗਾ, ਥੱਲੇ ਜਾਂਦਾ ਲਾਲ ਲਾਲ ਜਿਹਾ ਹੋ ਜਾਂਦਾ, ਸਾਰੇ ਬੱਦਲ ਲਾਲ ਲਾਲ ਹੋ ਜਾਂਦੇ ਆ ਨਾ, ਉਹ ਟਾਈਮ ਜਿਹਨੂੰ ਆਪਾਂ ਸੰਧਿਆ ਕਹਿੰਦੇ ਆ,
ਹਾਂਜੀ। ਹੂੰ। ਹਾਂਜੀ, ਹਾਂ।
ਉਹ ਜਦੋਂ ਵੀ ਇੱਦਾਂ ਹੁੰਦਾ ਸੀ ਨਾ, ਮੈਨੂੰ ਕੁਛ ਘਬਰਾਹਟ, ਮੇਰੇ ਹੌਲ ਪੈਣ ਲੱਗ ਜਾਂਦੇ ਸੀਗੇ।
ਹੂੰ।
ਮੈਨੂੰ ਇੱਦਾਂ ਲੱਗਦਾ ਸੀ ਮੈਨੂੰ ਕਿਸੇ ਦੀ ਯਾਦ ਆ ਰਹੀ ਆ, ਅੰਦਰ ਇੱਦਾਂ ਚੱਲਦਾ ਸੀ ਵੀ ਬਸ ਹੁਣ ਮੈਂ ਖਤਮ ਹੋ ਜੂ, ਮੈਂ ਮਰ ਜੂੰਗੀ ਬਸ, ਮੈਨੂੰ ਪਤਾ ਨਹੀਂ ਕਿਹਦੀ ਯਾਦ ਆ ਰਹੀ, ਸਮਝ ਵੀ ਨਹੀਂ ਸੀ ਆਉਂਦੀ।
ਉਹਨਾਂ ਦੇ ਮਿਲਣ ਤੋਂ ਪਹਿਲਾਂ?
ਉਹਨਾਂ ਦੇ ਪਹਿ ਛੋਟੀ ਹੁੰਦੀ ਤੋਂ ਹੀ ਵੀ ਮਿਲੀ ਨਹੀਂ ਸੀ, ਮੈਂ ਦੇਖਿਆ ਨਹੀਂ ਸੀ, ਮੈਨੂੰ ਪਤਾ ਹੀ ਨਹੀਂ ਸੀ, ਗਾਣੇ 'ਚ ਵੀ ਨਹੀਂ ਹਜੇ ਆਈ ਸੀਗੀ, ਮੈਂ ਛੋਟੀ ਹੁੰਦੀ ਸੀ ਜਦੋਂ ਮੈਂ ਤੁਹਾਨੂੰ ਦੱਸਿਆ, ਮੈਂ ਮੈਨੂੰ ਹੋਸ਼ ਸੰਭਾਲੀ ਜਦੋਂ ਮੈਂ ਆਪਣੀ, ਜਿਵੇਂ ਬੱਚਾ ਪੰਜ ਕੁ ਸਾਲ ਦਾ ਹੋ ਜਾਂਦਾ ਹੈ, ਪੰਜ ਛੇ ਸਾਲ ਦੇ ਬੱਚੇ ਨੂੰ ਹੋਸ਼ ਜਿਹੀ ਆ ਜਾਂਦੀ ਹੈ ਨਾ, ਸਾਰੇ ਆਸੇ-ਪਾਸੇ ਦੀ ਸੁਰਤ ਆ ਜਾਂਦੀ ਆ।
ਅੱਛਾ। ਹਾਂਜੀ। ਹੂੰ। ਹੂੰ। ਹਾਂਜੀ। ਹੂੰ।
ਉਸ ਟਾਈਮ ਤੋਂ ਲੈ ਕੇ ਮਤਲਬ ਮੈਨੂੰ ਕੁਛ ਹੋਣ ਲੱਗ ਜਾਂਦਾ ਸੀਗਾ, ਮੈਂ ਉਦਾਸ ਜਿਹੀ ਹੋ ਕੇ ਬਹਿ ਜਾਂਦੀ, ਬਹੁਤ ਉਦਾਸੀ ਆ ਜਾਂਦੀ ਸੀਗੀ। ਅਤੇ ਮੈਂ ਮੈਨੂੰ ਮੰਮੀ ਕੋਲ ਵੀ ਜਾਣਾ ਵੀ ਮੈਂ ਮੰਮੀ ਦੇ ਇੱਦਾਂ ਫੜਨਾ ਹੈ ਨਾ, ਮੰਮੀ ਕੋਲ ਜਾਣਾ ਤਾਂ ਵੀ ਉਦਾਸੀ ਨਹੀਂ ਦੂਰ ਹੋਣੀ, ਪਾਪਾ ਕੋਲ ਜਾਣਾ ਜਾਂ ਕਿਤੇ ਕਿਸੇ ਨੂੰ ਵੀ ਇੱਦਾਂ ਮਿਲਣਾ ਜਾਂ ਕੁਛ ਕੁਛ ਹੁੰਦਾ ਸੀ ਮੇਰੇ ਅੰਦਰ। ਮੈਂ ਨਾ ਫਿਰ ਜਾ ਕੇ ਇਕੱਲੀ ਨੇ ਛੱਤ 'ਤੇ ਬਹਿ ਜਾਣਾ, ਸੀੜੀਆਂ ਹੁੰਦੀਆਂ ਸਾਡੀਆਂ, ਉਸ ਐਨ ਤੀਸਰੀ ਮੰਜ਼ਿਲ 'ਤੇ ਜਾ ਕੇ ਮੈਂ ਉੱਥੇ ਜਾ ਕੇ ਬਹਿ ਜਾਣਾ ਅਤੇ ਮੈਂ ਰੋਣਾ।
ਹੂੰ। ਹੂੰ।
ਤੇ ਮੈਂ ਸੋਚਣਾ ਮੈਨੂੰ ਯਾਦ ਆ ਰਹੀ ਹੈ, ਪਰ ਇਹ ਨਹੀਂ ਪਤਾ ਕਿਹਦੀ ਯਾਦ ਆ ਰਹੀ ਆ।
ਹੂੰ।
ਤੇ ਬਹੁਤ ਉਦਾਸ ਹੋ ਜਾਂਦੀ ਸੀਗੀ ਮੈਂ। ਫਿਰ ਮੈਂ ਇੱਕ ਡੇਢ ਘੰਟਾ ਉੱਥੇ ਬੈਠੀ ਰਹਿਣਾ, ਜਦੋਂ ਨਾ ਹਨੇਰਾ ਹੋ ਜਾਣਾ ਪੂਰਾ, ਲਾਲੀ ਜੀ ਖਤਮ ਹੋ ਜਾਣੀ, ਫਿਰ ਫਿਰ ਮੈਂ ਹੌਲੀ ਹੌਲੀ ਨਾ ਥੱਲੇ ਆ ਜਾਣਾ। ਰੋਜ਼ ਦੀ ਰੂਟੀਨ ਸੀ ਮੇਰੀ। ਮੈਂ ਚਾਹੇ ਕਿਤੇ ਵੀ ਛੁੱਟੀਆਂ ਕੱਟਣ ਗਈ ਹਾਂ ਨਾਨਕੇ ਦਾਦਕੇ ਜਾਂ ਕਿਤੇ ਵੀ ਗਈ ਹੋਈ ਹਾਂ, ਮੈਂ ਕਿਸੇ ਪਾਸੇ ਵੀ ਹਾਂ, ਸਹੇਲੀ ਦੇ ਘਰ ਬੈਠੀ ਹਾਂ, ਕਿਤੇ ਖੇਲਦੀ ਖੇਲਦੀ, ਜਿਵੇਂ ਆਪਾਂ ਨੇਬਰਸ ਦੇ ਬੈਠੇ ਆ ਨਾ, ਆਂਢੀਆਂ ਗੁਆਂਢੀਆਂ ਦੇ ਬੱਚੇ ਖੇਲ ਰਹੇ ਨੇ, ਜਾਂ ਆਪਾਂ ਤੁਸੀਂ ਗਲੀ 'ਚ ਖੇਡ ਰਹੇ ਹੋ, ਕਿਤੇ ਉਹ ਟਾਈਮ ਆ ਗਿਆ, ਬਸ ਉਦੋਂ ਮੈਂ ਚੁੱਪ ਕਰਕੇ ਸ਼ਾਂਤ ਹੋ ਕੇ ਇੱਕ ਸਾਈਡ ਤੇ ਬਹਿ ਜਾਣਾ।
ਹਾਂਜੀ। ਹੂੰ।
ਤੇ ਮੈਨੂੰ ਫਿਰ ਕੁਛ ਨਹੀਂ ਸੀ ਚੰਗਾ ਲੱਗਦਾ ਹੁੰਦਾ ਵੀ ਬੱਚਿਆਂ ਦੇ ਖੇਡਾਂ, ਕੁਛ ਚੰਗਾ ਨਹੀਂ ਸੀ ਲੱਗਦਾ ਮੈਨੂੰ। ਅਸੀਂ ਵੀ ਮੈਨੂੰ ਕਿਹਦੀ ਯਾਦ ਆ ਰਹੀ ਆ, ਕਿਉਂ ਉਦਾਸ ਹੋ ਰਿਹਾ ਮੇਰਾ ਮਨ, ਕਿੱਥੇ ਨੂੰ ਜਾਣਾ ਮੈਂ, ਕਿਉਂ?
ਹੂੰ।
ਜਿਵੇਂ ਕਿ ਹੁੰਦਾ ਨਾ ਵੀ ਬੰਦਾ ਆਪਣੇ ਮਾਂ-ਬਾਪ ਤੋਂ ਪਰੇ ਹੁੰਦਾ, ਯਾਦ ਆਉਂਦੀ, ਬੱਚਾ ਪਰੇ ਹੋ ਜਾਂਦਾ ਵੀ ਹਾਏ ਮੈਨੂੰ ਮੇਰੀ ਮਾਂ ਕੋਲ ਲੈ ਜਾਓ। ਮੈਂ ਤਾਂ ਉੱਥੇ ਹੀ ਬੈਠੀ ਹਾਂ ਪਰਿਵਾਰ 'ਚ, ਤੇ ਮੈਨੂੰ ਮੈਂ ਕਿੱਥੇ ਜਾਣਾ ਚਾਹੁੰਦੀ ਹਾਂ, ਕਿਉਂ ਯਾਦ ਆ ਰਹੀ ਮੈਨੂੰ, ਕਿਹਦੀ ਆ ਰਹੀ, ਸਮਝ ਨਹੀਂ ਸੀ ਆਉਂਦੀ।
ਹੂੰ।
ਐਦਾਂ ਕਰਦੇ ਕਰਦੇ ਬਹੁਤ ਟਾਈਮ ਨਿਕਲ ਗਿਆ, ਗਾਣਾ ਸ਼ੁਰੂ ਹੋ ਗਿਆ, ਸਟਰਗਲ ਹੋਇਆ ਏ। ਪਰ ਜਦੋਂ ਮੈਂ ਸਰਦੂਲ ਜੀ ਨੂੰ ਮਿਲੀ ਤੇ ਮੈਨੂੰ ਬਹੁਤ ਸਕੂਨ ਜਿਹਾ ਮਿਲਿਆ।
ਹੂੰ।
ਮੈਨੂੰ ਐਂ ਲੱਗਿਆ ਪਤਾ ਨਹੀਂ ਵੀ ਮੈਂ ਮੇਰੇ ਅੰਦਰ ਇੰਨੀ ਸ਼ਾਂਤੀ ਸਕੂਨ ਕਿਉਂ ਆ ਗਿਆ ਵੀ ਮੈਂ ਇਹਨੂੰ ਛੱਡ ਕੇ ਨਾ ਜਾਵਾਂ। ਜਦੋਂ ਪ੍ਰੋਗਰਾਮ ਹੋ ਗਿਆ ਤਾਂ ਜਦੋਂ ਅਸੀਂ ਬੱਸ ਵਿੱਚ ਬੈਠਣ ਲੱਗੇ, ਚਾਰ ਪੰਜ ਘੰਟੇ ਅਸੀਂ ਇਕੱਠੇ ਰਹੇ, ਗਾਣਾ ਗਾਇਆ, ਤੇ ਮੈਂ ਜਦੋਂ ਮੈਂ ਤੇ ਮੇਰੇ ਬ੍ਰਦਰ ਅਸੀਂ ਬੱਸ ਵਿੱਚ ਬੈਠਣ ਲੱਗੇ ਤਾਂ ਮੇਰੇ ਹੌਲ ਉੱਠਿਆ, ਉਹੀ ਹੌਲ ਉੱਠਿਆ ਜਿਹੜਾ ਮੇਰੇ ਉੱਠਦਾ ਹੁੰਦਾ ਸੀ ਸ਼ਾਮ ਨੂੰ। ਮੈਨੂੰ ਲੱਗਿਆ ਵੀ ਮੈਂ ਇਹਨੂੰ ਛੱਡ ਕੇ ਕਿਉਂ ਜਾ ਰਹੀ ਹਾਂ, ਇਹ ਤਾਂ ਮੇਰਾ ਹੈ, ਮੈਂ ਕਿੱਥੇ ਨੂੰ ਜਾ ਰਹੀ ਹਾਂ, ਕਿਉਂ ਜਾ ਰਹੀ ਹਾਂ ਮੈਂ, ਹਾਏ ਮੈਂ ਇੱਥੇ ਰਹਿ ਜਾਵਾਂ, ਹਾਏ ਇਹ ਮੈਨੂੰ ਰੋਕ ਲਵੇ।
ਹੂੰ। ਹੂੰ।
ਪਤਾ ਕੁਛ ਵੀ ਨਹੀਂ ਸੀਗਾ, ਕਿਉਂਕਿ ਉਹ ਛੋਟੀ ਉਮਰ ਸੀ, ਇਹ ਵੀ ਨਹੀਂ ਸੀ ਪਤਾ ਕੋਈ ਮੁੰਡੇ ਕੁੜੀ ਦਾ ਕੋਈ ਪਿਆਰ ਇਸ਼ਕ ਹੁੰਦਾ, ਇਹ ਵੀ ਨਹੀਂ ਸੀ ਪਤਾ ਹੁੰਦਾ ਇਹਨਾਂ ਗੱਲਾਂ ਦਾ।
ਬਸ ਤੁਹਾਨੂੰ ਅਹਿਸਾਸ ਦਾ ਪਤਾ ਸੀ।
ਬਸ ਉਹ ਆ- ਰੂਹ ਨੂੰ ਪਤਾ ਸੀਗਾ, ਇਸ ਸਰੀਰ ਨੂੰ ਕੁਛ ਨਹੀਂ ਸੀ ਪਤਾ, ਨਾ ਦਿਮਾਗ ਨੂੰ ਪਤਾ ਸੀ, ਉਹ ਆਤਮਾ ਰੂਹ ਨੂੰ ਪਤਾ ਸੀ ਕੁਛ ਹੈ। ਉਹ ਮੇਰੇ ਮੇਰੇ ਅੰਦਰ ਤੱਕ ਆ ਰਿਹਾ ਸੀਗਾ। ਬੱਸ 'ਚ ਬੈਠੇ ਸੀ ਤੇ ਘਰੇ ਚਲੇ ਗਏ। ਘਰ ਜਾ ਕੇ ਨਾ ਮੈਂ ਰੋਈ ਬਹੁਤ, ਜਾ ਕੇ ਇੱਕ ਸਾਈਡ ਤੇ ਚਲੀ ਗਈ, ਉਹੀ ਛੱਤ ਤੇ ਚਲੀ ਗਈ। ਬਸ ਮੇਰਾ ਮੇਰਾ ਸਾਥ ਮੇਰੀ ਛੱਤ ਤੇ ਮੇਰੀਆਂ ਪੌੜੀਆਂ ਦੇ ਨਾਲ ਹੁੰਦਾ। ਉਹ ਤੀਸਰੀ ਮੰਜ਼ਿਲ ਤੇ ਜਾ ਕੇ ਬਹਿ ਜਾਂਦੀ ਸੀ, ਉੱਥੇ ਬਸ ਤਾਰਿਆਂ ਨੂੰ ਦੇਖਣਾ ਤੇ ਬਸ ਮੈਂ ਰੋਣਾ, ਸਮਝ ਨਹੀਂ ਸੀ ਆਉਂਦੀ ਮੈਂ ਕਿਉਂ ਰੋ ਰਹੀ ਹਾਂ।
ਹੂੰ। ਹੂੰ।
ਤੇ ਬਸ ਇੱਦਾਂ ਜਾ ਕੇ ਘਰੇ ਬਹੁਤ ਰੋਈ। ਉਸ ਤੋਂ ਬਾਅਦ ਨਾ ਫਿਰ ਹੋਰ ਜਿਵੇਂ ਉਹਨਾਂ ਦੀ ਰਿਸ਼ਤੇਦਾਰੀ 'ਚ ਕੋਈ ਕੋਈ ਹੋਰ ਜਾਣ ਪਛਾਣ ਦਾ ਕੋਈ ਪ੍ਰੋਗਰਾਮ ਹੋਣਾ ਤੇ ਇੱਦਾਂ ਉਹਨਾਂ ਨੇ ਬੁਲਾ ਲੈਣਾ।
ਹੂੰ।
ਉਹ ਉਸੇ ਦੌਰ 'ਚ ਦੇ ਵਿੱਚ ਮੈਂ ਚਮਕੀਲਾ ਜੀ ਦੇ ਨਾਲ ਵੀ ਗਾ ਰਹੀ ਸੀਗੀ, ਧੰਨਾ ਸਿੰਘ ਰੰਗੀਲਾ ਸੀਗਾ ਇੱਕ ਆਰਟਿਸਟ ਬਹੁਤ ਅੱਛੇ, ਉਹਨਾਂ ਨਾਲ ਵੀ ਗਾ ਰਹੀ ਸੀਗੀ। ਹੋਰ ਵੀ ਕਾਫੀ ਸਾਰੇ ਆਰਟਿਸਟਾਂ ਨਾਲ, ਕਦੇ ਜਗਮੋਹਨ ਕੌਰ ਜੀ ਦੀ ਸਟੇਜ ਤੇ ਜਾ ਕੇ ਉਹਨਾਂ ਨੇ ਬੁਲਾ ਲਿਆ ਵੀ ਕੁੜੀ ਹੋਰ ਚਾਹੀਦੀ, ਉਹਦੇ ਨਾਲ ਜਾ ਕੇ ਗਾ ਲਿਆ।
ਹਾਂਜੀ।
ਕਦੇ ਸਵਰਨਲਤਾ ਜੀ ਇੱਕ ਆਰਟਿਸਟ ਹੁੰਦੇ ਸੀ ਬਹੁਤ ਅੱਛੇ, ਉਹਨਾਂ ਦੇ ਨਾਲ ਉਹਨਾਂ ਦੇ ਸਟੇਜ ਤੇ, ਕਦੇ ਇੱਦਾਂ ਅਲੱਗ-ਅਲੱਗ ਆਰਟਿਸਟਾਂ ਦੇ ਸਟੇਜ ਤੇ ਮੇਰਾ ਸਟਰਗਲ ਚੱਲਦਾ ਸੀਗਾ।
ਹੂੰ।
ਜਿਵੇਂ ਜਾ ਕੇ ਕੋਰਸ ਗਾਇਆ ਕਿਤੇ ਹੈ ਨਾ, ਅ, ਨਰਿੰਦਰ ਬਿੱਬਾ ਜੀ ਦੀ ਸਟੇਜ ਤੇ ਜਾ ਕੇ ਵੀ ਪਿੱਛੇ ਹੈ ਨਾ ਜਿਵੇਂ ਗਾਣਾ ਕੋਰਸ ਖੋਲਣਾ ਮੈਂ ਤੇ ਅਮਰਜੋਤ ਜੀ ਨੇ।
ਹੂੰ।
ਇੱਦਾਂ ਦਾ ਦੌਰ ਚੱਲ ਰਿਹਾ ਸੀ ਉਹ ਟਾਈਮ ਦੇ ਵਿੱਚ। ਉਸੇ ਟਾਈਮ ਦੇ ਵਿੱਚ ਮੈਂ ਸਰਦੂਲ ਜੀ ਦੇ ਨਾਲ ਵੀ ਵਿੱਚ ਵਿੱਚ ਆ ਕੇ ਗਾ ਰਹੀ ਸੀਗੀ। ਪਰ ਜਦੋਂ ਜਦੋਂ ਮੈਂ ਸਰਦੂਲ ਜੀ ਦੇ ਕੋਲ ਆਉਣਾ ਤਾਂ ਮੈਨੂੰ ਬੜਾ ਸਕੂਨ ਮਿਲਣਾ ਵੀ ਹਾਏ ਰੱਬਾ ਕਿਤੇ ਕਾਸ਼, ਕਿਉਂਕਿ ਛੋਟੇ ਸੀਗੇ, ਜਿੱਧਰ ਨੂੰ ਮਾਂ ਬਾਪ ਨੇ ਤੋਰ ਦਿੱਤਾ ਉੱਧਰ ਨੂੰ ਜਾਣਾ।
ਹਾਂਜੀ। ਬਿਲਕੁਲ।
ਮੈਨੂੰ ਹੋਣਾ ਵੀ ਜਦੋਂ ਮੈਂ ਇੱਥੇ ਆਉਂਦੀ ਹਾਂ ਇੰਨਾ ਸਕੂਨ ਕਾਹਤੋਂ ਲੱਗਦਾ ਵੀ ਮੈਨੂੰ ਲੱਗਦਾ ਹਾਏ ਇੱਥੇ ਹੀ ਇਹਦੇ ਨਾਲ ਹੀ ਗਾਵਾਂ, ਮੈਂ ਹੋਰ ਕਿਤੇ ਨਾ ਜਾਵਾਂ।
ਹਾਂ।
ਪਰ ਸੀਗਾ ਹੈ ਨਾ ਵੀ ਉਹ ਚਲੋ ਉਹ ਵੀ ਸਟਰਗਲ ਕਰ ਰਹੇ ਸੀ ਵਿਚਾਰੇ।
ਹਾਂਜੀ।
ਚਲੋ ਆ ਗਏ ਘਰੇ ਆ ਜਾਣਾ। ਅਤੇ ਜਦੋਂ ਫਿਰ ਮੈਂ ਪੱਕਾ ਹੀ ਮੇਰਾ ਜਿਵੇਂ ਕਿ ਕਹਿੰਦੇ ਉਦੋਂ ਕਹਿੰਦੇ ਸੀ ਸੈੱਟ ਬਣ ਗਿਆ, ਜਿਵੇਂ ਗਰੁੱਪ ਕਹਿੰਦੇ ਆ ਨਾ ਵੀ ਗਰੁੱਪ ਬਣ ਗਿਆ ਤੁਹਾਡਾ, ਟੀਮ ਆ ਤੁਹਾਡੀ, ਉਦੋਂ ਪੱਕਾ ਸੈੱਟ ਮੇਰਾ ਦੀਦਾਰ ਸੰਧੂ ਜੀ ਦੇ ਨਾਲ ਬਣ ਗਿਆ ਸੀਗਾ ਵੀ ਉਹਨਾਂ ਦੇ ਗਰੁੱਪ 'ਚ ਮੈਂ ਚੱਲ ਗਈ ਸੀਗੀ।
ਹਾਂਜੀ। ਹੂੰ। ਹਾਂਜੀ। ਹੂੰ।
ਫਿਰ ਚਾਰ ਸਾਲ ਫਿਰ ਉਹਨਾਂ ਦੇ ਨਾਲ ਗਾਇਆ ਮੈਂ, ਰਿਕਾਰਡਿੰਗ ਉਹਨਾਂ ਨਾਲ ਹੋਈ, ਸ਼ੋਜ਼ ਕੀਤੇ।
ਹੂੰ।
ਪਰ ਉਹ ਉਹ ਜਿਹੜਾ ਦੌਰ ਸੀਗਾ ਉਦੋਂ ਵੀ ਮੈਂ ਉਦਾਸ ਹੁੰਦੀ ਸੀ ਸ਼ਾਮ ਨੂੰ, ਵੀ ਪਤਾ ਲੱਗਦਾ ਨਹੀਂ ਸੀ ਮੈਂ ਉਦਾਸ ਕਿਉਂ ਹੁੰਦੀ ਹਾਂ।
ਹੂੰ। ਹੂੰ।
ਪਰ ਜਦੋਂ ਵਾਪਸ ਫਿਰ ਸਰਦੂਲ ਜੀ ਅਤੇ ਮੈਂ ਇਕੱਠੇ ਹੋ ਗਏ, ਅਸੀਂ ਇਕੱਠੇ ਹੋ ਕੇ ਗਾਣ ਲੱਗ ਗਏ, ਰਿਕਾਰਡਿੰਗਾਂ ਹੋਈਆਂ, ਪਤਾ ਲੱਗ ਗਿਆ ਅਸੀਂ ਨਾਮ ਸਾਡਾ ਹੋ ਗਿਆ। ਪਰਮਾਤਮਾ ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਉਸ ਪਰਵਰਦੀਗਾਰ ਨੇ ਇੰਨੀ ਕਿਰਪਾ ਕੀਤੀ, ਇਹਨਾਂ ਲੋਕਾਂ ਨੇ ਇੰਨੀ ਕਿਰਪਾ ਕੀਤੀ, ਕਿਉਂਕਿ ਲੋਕਾਂ ਨੇ ਬਹੁਤ ਦੁਆਵਾਂ ਕੀਤੀਆਂ।
ਹੂੰ। ਹਾਂਜੀ।
ਪਤਾ ਨਹੀਂ ਲੋਕ ਆਵਾਮ ਦੇ ਮੂੰਹ ਚੋਂ ਨਿਕਲਣ ਲੱਗ ਗਏ ਸੀ, ਇਹ ਵੀ ਜੋੜੀ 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 ਕਰਨਾ ਸ਼ੁਰੂ ਕਰਤਾ ਉਹਨਾਂ ਨੇ।
ਹੂੰ।
ਔਰ ਉਹਨਾਂ ਨੂੰ ਇਹ ਲੱਗਣ ਲੱਗ ਗਿਆ ਕਿ ਇਹ ਕਦੇ ਵਿਛੜਨ ਨਾ, ਜਿਵੇਂ ਉਹ ਬ੍ਰਹਿਮੰਡ ਦੀ ਸੀਗੀ ਕੋਈ ਨੀਤੀ ਸੀ, ਅਸੀਂ ਕੋਈ ਪਿਛਲੇ ਜਨਮਾਂ ਦੇ ਕੋਈ ਵਿਛੜੇ ਹੋਏ ਸੀਗੇ, ਤਾਂ ਜਿਹੜੇ ਲੋਕ ਸੀਗੇ ਉਹਨਾਂ ਦੀ ਆਤਮਾ ਦੇ ਵਿੱਚ ਵੀ ਉਹ ਪਰਮਾਤਮਾ ਨੇ ਪਾਇਆ ਕਿ ਹਾਂ ਵੀ ਉਹ ਵੀ ਸਾਨੂੰ ਦੁਆਵਾਂ ਦੇਣ ਲੱਗ ਗਏ ਵੀ ਇਹ ਜੋੜੀ ਪੱਕੀ ਬਣ ਜਾਵੇ।
ਹਾਂ। ਹੂੰ। ਹੂੰ।
ਫਿਰ ਜਦੋਂ ਉਹ ਮੈਂ ਦੇਖਣਾ ਵੀ ਹੁਣ ਮੈਂ ਸ਼ਾਮ ਜਦੋਂ ਹੁੰਦੀ ਸੀਗੀ ਉਹ ਉਹ ਜਦੋਂ ਲਾਲੀ ਹੋਣੀ ਬਦਲਣਾ, ਫਿਰ ਮੈਨੂੰ ਕੁਛ ਨਾ ਹੋਣਾ, ਉਹ ਉਦਾਸੀ ਦੂਰ ਹੋ ਗਈ ਮੇਰੀ, ਮੈਨੂੰ ਕੁਛ ਨਹੀਂ ਸੀ ਫੀਲ ਹੁੰਦਾ।
ਹਾਂਜੀ। ਅੱਛਾ। ਹੂੰ।
ਫਿਰ ਮੈਨੂੰ ਮੈਂ ਬਹੁਤ ਖੁਸ਼ ਹੁੰਦੀ ਸੀਗੀ। ਫਿਰ ਮੈਂ ਹੌਲੀ ਹੌਲੀ ਫੀਲ ਕੀਤਾ ਵੀ ਇਹ ਹੁਣ ਮੈਨੂੰ ਕਿਉਂ ਨਹੀਂ ਹੁੰਦਾ।
ਹੂੰ।
ਪਰ ਜਦੋਂ ਮੈਂ ਪ੍ਰੋਗਰਾਮ ਕਰਕੇ ਘਰ ਚਲੇ ਜਾਣਾ, ਰੋਪੜ ਚਲੇ ਚਲੇ ਜਾਣਾ, ਜਦੋਂ ਲਗਾਤਾਰ ਪ੍ਰੋਗਰਾਮ ਹੋ ਰਹੇ ਨੇ ਸਾਡੇ, ਫਿਰ ਤਾਂ ਮੈਂ ਠੀਕ ਆ ਨਾ।
ਹੂੰ।
ਪਰ ਜਦੋਂ ਮੈਂ ਘਰੇ ਚਲੇ ਜਾਣਾ ਹੈ ਨਾ, ਪੰਦਰਾਂ ਵੀਹ ਦਿਨਾਂ ਬਾਅਦ ਘਰ ਜਾਣਾ ਅਤੇ ਮੈਂ ਸਰਦੂਲ ਜੀ ਦੇ ਪਰੇ ਹੋਣਾ, ਫਿਰ ਉਹ ਸ਼ਾਮ ਹੋਣੀ, ਫਿਰ ਉੱਦਾਂ ਹੀ ਕੁਛ ਹੋਣਾ।
ਹਾਂ।
ਫਿਰ ਮੈਨੂੰ ਅਹਿਸਾਸ ਹੋ ਗਿਆ ਵੀ ਮੈਨੂੰ ਸਰਦੂਲ ਜੀ ਯਾਦ ਆਉਂਦੇ ਆ।
ਹੂੰ।
ਫਿਰ ਜਦੋਂ ਮੈਂ ਸਰਦੂਲ ਕੋ ਫਿਰ ਜਦੋਂ ਚਲੋ ਅਸੀਂ ਪੱਕੇ ਹੀ ਜਦੋਂ ਵਿਆਹ ਹੋ ਗਿਆ, ਫਿਰ ਤਾਂ ਮੈਨੂੰ ਇਹੀ ਹੁੰਦਾ ਸੀਗਾ ਵੀ ਬਸ ਸਰਦੂਲ ਤੋਂ ਪਰੇ ਨਾ ਮੈਂ ਹੋਵਾਂ, ਮੈਂ ਵੀ ਉਹ ਤੋਂ ਬਿਨਾਂ ਮੈਂ ਮਰ ਜੂੰਗੀ।
ਹੂੰ। ਹੂੰ।